ਹਾਂਜੀ, ਸਤਿ ਸ੍ਰੀ ਅਕਾਲ ਜੀ। ਕਰੋ ਨੋਟ ਜੀ, ਉਨੱਤੀ ਜਨਵਰੀ ਦੋ ਹਜ਼ਾਰ ਛੱਬੀ ਦੇ ਟੂਰਨਾਮੈਂਟ ਦਾ result. ਪਹਿਲਾ ਪਿੰਡ ਉਮਰੀਆਣਾ, ਜ਼ਿਲ੍ਹਾ ਮੋਗਾ, ਕਬੱਡੀ ਟੂਰਨਾਮੈਂਟ ਦਾ ਫਾਈਨਲ result. ਇੱਥੇ ਚਾਰ ਕਲੱਬਾਂ ਖੇਡੀਆਂ ਸੀ। ਪਹਿਲਾ ਸਥਾਨ ਜੋਗੇਵਾਲ, ਅੰਕ ਸਾਢੇ ਅਠੱਤੀ, ਇਕਿਆਸੀ ਹਜ਼ਾਰ ਪਲੱਸ ਕੱਪ। ਦੂਜਾ ਸਥਾਨ ਭਾਈ ਲੱਧੂ, ਅੰਕ ਚੌਵੀ, ਇਕਹੱਤਰ ਹਜ਼ਾਰ ਪਲੱਸ ਕੱਪ। ਜੋਗੇਵਾਲ ਦੀ ਟੀਮ 'ਚ ਗਗਨ ਜੋਗੇਵਾਲ, ਕਾਲਾ ਮਾਲਾ, ਕੀਪਾ ਜੋਗੇਵਾਲਾ, ਗੁਰਦਾਸ ਬਾਕੀਪੁਰ, ਰੋਮੀ ਲਹਾਰਾ, ਦੁੱਲਾ ਸਿੱਧਾ, ਫੌਜੀ ਪੱਗੂ ਵਾਲਾ, ਲੱਖਾ ਮਾੜੀ ਮੁਸਤਫਾ। ਭਾਈ ਲੱਧੂ ਦੀ ਟੀਮ ਦੇ ਵਿੱਚ ਪ੍ਰੀਤ ਲੱਧੂ, ਅਮਰਤ ਪੱਟੀ, ਰਾਜਾ ਪੱਧਰੀ, ਸੀਤਾ ਬਲੇਰ, ਮਨਜੀਤ ਨਵਾਂ ਪਿੰਡ, ਜੱਗਾ ਭੂਸਾ, ਲੱਭੂ ਮਈਆਂ ਵਾਲਾ, ਦੀਪ ਦਬੁਰਜੀ। ਇੱਥੇ ਬੈਸਟ ਜਾਫੀ ਨਿਕਲਿਆ ਕਾਲਾ ਮਾਲਾ, ਸੱਤ ਟੱਚ ਲਾ ਕੇ ਚਾਰ ਜੱਫੇ ਲਾਏ ਅਤੇ ਬੈਸਟ ਰੇਡਰ ਨਿਕਲਿਆ ਗੁਰਦਾਸ ਬਾਕੀਪੁਰ, ਇਹਨੇ ਗਿਆਰਾਂ ਕਬੱਡੀਆਂ ਪਾਈਆਂ ਅਤੇ ਇਸ ਨੂੰ ਚਾਰ ਜੱਫੇ ਲੱਗ ਗਏ। ਇੱਥੇ ਬੈਸਟਾਂ ਨੂੰ ਕਲੱਬ ਸੀ, ਕੱਪ ਸੀ ਵੀਰੋ, ਇਹ ਪਿੰਡ ਉਮਰੀਆਣਾ। ਅਗਲਾ ਕਬੱਡੀ ਟੂਰਨਾਮੈਂਟ ਇਹ ਹੋਇਆ ਭਾਈ ਸੀਰੇ ਪਿੱਥੋਂ ਦੇ ਪਿੰਡ, ਪਿੰਡ ਪਿੱਥੋਂ। ਪਹਿਲਾ ਇਨਾਮ ਇੱਥੇ ਇਕਹੱਤਰ ਹਜ਼ਾਰ, ਦੂਜਾ ਇਨਾਮ ਇਕਵੰਜਾ ਹਜ਼ਾਰ। ਬੈਸਟਾਂ ਨੂੰ ਬਸੇਰੇ ਸੀ। ਬੈਸਟ ਰੇਡਰ ਗੁਰਲਾਲ ਸੋਹਲ ਨਿਕਲਿਆ, ਛੇ ਰੇਡਾਂ ਪਾ ਕੇ ਛੇ ਪੁਆਇੰਟ ਹਾਸਲ ਕੀਤੇ ਇਹਨੇ ਅਤੇ ਬੈਸਟ ਜਾਫੀ ਗਗਨ ਸੂਰੇਵਾਲ ਨਿਕਲਿਆ, ਦੋ ਜੱਫੇ, ਅਤੇ ਵਿੱਕੀ ਹਰੀਕੇ ਦੇ ਵੀ ਦੋ ਜੱਫੇ ਸੀਗੇ। ਅਤੇ ਬਾਕੀ ਇੱਥੇ ਭਾਈ ਟੀਮ ਦੀ ਸਹਿਮਤੀ ਨਾਲ ਸੋਨਾ ਬੰਦ ਟੋੜ ਵਾਲਾ ਜੁਆਇੰਟ ਕੱਢਤਾ ਪਿੰਡ ਪਿੱਥੋਂ ਦੀ।
ਗੱਦੀ ਖੇੜੀ ਨੇ ਬਾਰਾਂ ਕਬੱਡੀਆਂ ਪਾਈਆਂ, ਦੋ ਜੱਫੇ ਲੱਗੇ, ਉਹਦੇ ਦਸ ਨੰਬਰ ਨੇ। ਮੱਖਣ ਮੱਖੀ ਨੇ ਚੌਦਾਂ ਕਬੱਡੀਆਂ ਪਾਈਆਂ, ਦੋ ਜੱਫੇ ਲੱਗੇ ਤੇ ਉਹਦੇ ਬਾਰਾਂ ਨੰਬਰ ਨੇ। ਤੇ ਬੈਸਟ ਬਣਦਾ ਮੱਖਣ ਮੱਖੀ ਵਾਲਾ, ਤਾੜੀਆਂ ਮਾਰੋ ਜੀ ਮੱਖਣ ਮੱਖੀ ਦੇ ਵਾਸਤੇ। ਚੌਦਾਂ ਕਬੱਡੀਆਂ ਪਾਈਆਂ, ਦੋ ਜੱਫੇ ਲੱਗੇ ਤੇ ਬਾਰਾਂ ਨੰਬਰ ਨੇ। ਬੈਸਟ ਰੇਡਰ ਅੱਜ ਦੇ ਇਸ ਕਬੱਡੀ ਕੱਪ ਦਾ ਮੱਖਣ ਮੱਖੀ ਵਾਲਾ ਬੈਸਟ ਰੇਡਰ। ਚੌਦਾਂ, ਇੱਕ ਮਿੰਟ ਹਰਦੀਪ ਬੂਟਾ ਆਨੰਦਾਨੇ ਦੇ ਚੌਦਾਂ ਟੱਚ ਤੇ ਤਿੰਨ ਜੱਫੇ ਨੇ। ਬਿੰਦੂ ਹਰਿਆਣੇ ਦੇ ਅੱਠ ਟੱਚ ਤੇ ਤਿੰਨ ਜੱਫੇ ਨੇ। ਸ਼ੀਲੂ ਬਾਹੂ ਅਕਬਰਪੁਰ ਦੇ ਤੇਰਾਂ ਟੱਚ ਤੇ ਪੰਜ ਜੱਫੇ ਨੇ। ਟਾਪ ਸਕੋਰ ਹੋਣ ਕਰਕੇ ਸ਼ੀਲੂ ਬਲਹਾਰਾ ਬੈਸਟ ਸਟਾਪਰ ਡਿਕਲੇਅਰ ਹੋਇਆ ਅੱਜ ਦੇ ਇਸ ਕਬੱਡੀ ਕੱਪ ਦਾ। ਸੋ ਤੇਰਾਂ ਟੱਚ ਤੇ ਪੰਜ ਜੱਫੇ, ਬੈਸਟ ਸਟਾਪਰ ਸ਼ੀਲੂ ਬਾਹੂ ਅਕਬਰਪੁਰ।